ਸੂਬੇ 'ਚ ਲੁੱਟਾਂ ਖੋਹਾਂ ਆਮ ਹੀ ਹੁੰਦੀਆਂ ਜਾ ਰਹੀਆਂ ਨੇ। ਅਜਿਹੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਇਹਨਾਂ ਵਾਰਦਾਤਾਂ ਨੂੰ ਹੁਣ ਦਿਨ ਦਿਹਾੜੇ ਅੰਜਾਮ ਦਿੱਤਾ ਜਾ ਰਿਹਾ ਹੈ ਕਿਉਂਕਿ ਲੁਟੇਰੇ ਬੇਖੌਫ ਹੁੰਦੇ ਜਾ ਰਹੇ ਨੇ। ਅਜਿਹੀ ਇੱਕ ਵਾਰਦਾਤ ਨੂੰ dasuya 'ਚ ਅੰਜਾਮ ਦਿੱਤਾ ਗਿਆ ਹੈ। ਲੁਟੇਰੇ ਦਿਨ ਦਿਹਾੜੇ ਇੱਕ ਮਹਿਲਾ ਦੀ ਸਕੂਟੀ ਖੋਹ ਕੇ ਫਰਾਰ ਹੋ ਗਏ ਨੇ। ਟਿੱਕੀ ਦੁਪਹਿਰ ਦਰਖਤ ਦੀ ਛਾਂ 'ਚ ਖੜਾ ਇੱਕ ਸ਼ਖਸ, ਜਿਸ ਦਾ ਚਿਹਰਾ ਤਾਂ ਨਜ਼ਰ ਨਹੀਂ ਆ ਰਿਹਾ, ਪਰ ਆਖਿਰ ਇੰਨੀ ਗੌਰ ਨਾਲ ਕੀ ਵੇਖ ਰਿਹਾ ਹੈ? ਕਿਸੇ ਦਾ ਇੰਤਜ਼ਾਰ ਕਰ ਰਿਹਾ ਹੈ ਜਾਂ ਕੁਝ ਅਜਿਹਾ ਹੋ ਰਿਹਾ ਹੈ ਜਿਸ ਤੇ ਇਸ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ? ਐਡੀਟਰ ਸਾਹਿਬ, ਜ਼ਰਾ ਜ਼ੂਮ ਆਊਟ ਕਰਕੇ ਤੇ ਰਿਵਾਈਂਡ ਕਰਕੇ ਸਾਡੇ ਦਰਸ਼ਕਾਂ ਨੂੰ ਵੀ ਵਿਖਾਓ ਜੋ ਇਹ ਜਨਾਬ ਬੜੀ ਗੌਰ ਨਾਲ ਵੇਖ ਰਹੇ ਨੇ। ਟਿੱਕੀ ਦੁਪਹਿਰ ਦਾ ਸਮਾਂ ਸੀ, ਸੁਨਸਾਨ ਗਲੀ 'ਚ ਸਭ ਕੁਝ ਆਮ ਵਰਗਾ ਹੀ ਤਾਂ ਜਾਪ ਰਿਹਾ ਸੀ। ਇਸੇ ਦੌਰਾਨ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਇੱਕ ਐਕਟਿਵਾ ਸਵਾਰ ਮਹਿਲਾ ਨੂੰ ਰੋਕਦੇ ਨੇ। ਮਹਿਲਾ ਭਾਂਪ ਜਾਂਦੀ ਹੈ ਕਿ ਸ਼ਾਇਦ ਇਹਨਾਂ ਦੇ ਇਰਾਦੇ ਠੀਕ ਨਹੀਂ। ਉਹ ਆਪਣੀ ਐਕਟਿਵਾ ਤੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਵੀ ਕਰਦੀ ਹੈ, ਪਰ ਇੱਕ ਲੁਟੇਰਾ ਉਸ ਨੂੰ ਬਾਂਹ ਤੋਂ ਫੜ ਕੇ ਥੱਲੇ ਸੁੱਟ ਲੈਂਦਾ ਹੈ। ਮਹਿਲਾ ਇਸ ਲੁਟੇਰੇ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕਰਦੀ ਹੈ, ਆਪਣੇ ਆਪ ਨੂੰ ਬਚਾਉਣ ਦੀ, ਆਪਣੀ ਐਕਟਿਵਾ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਦੂਰ ਖੜਾ ਇੱਕ ਸ਼ਖਸ ਇਹ ਸਭ ਕੁਝ ਵੇਖਦਾ ਰਹਿੰਦਾ ਹੈ ਅਤੇ ਵੇਖਦਿਆਂ ਹੀ ਵੇਖਦਿਆਂ ਇਹ ਲੁਟੇਰੇ ਇਸ ਮਹਿਲਾ ਦੀ ਐਕਟਿਵਾ ਖੋਹ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ dasuya ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਬਦਮਾਸ਼ਾਂ ਦੇ ਵੱਲੋਂ ਇੱਕ ਮਹਿਲਾ ਤੋਂ ਉਸ ਦੀ ਐਕਟਿਵਾ ਖੋਹੀ ਗਈ ਹੈ ਅਤੇ ਪੂਰੀ ਵਾਰਦਾਤ C C T V ਕੈਮਰਿਆਂ 'ਚ ਕੈਦ ਹੋ ਗਈ ਹੈ।
ਕੱਲ੍ਹ ਮੈਂ ਸਟੇਟ ਬੈਂਕ ਆਫ ਇੰਡੀਆ 'ਚ ਗਈ ਸੀ। ਉੱਥੇ ਮੈਂ ਪਤਾ ਸਟੇਟਮੈਂਟ ਕਢਵਾ ਕੇ ਅਤੇ ਉਹਦੇ ਫ ਫਾਟਕ ਵੱਲ ਦੀ ਫਿਰ ਮੁੜ ਕੇ ਆਈ ਅਤੇ ਪੁਲ ਦੇ ਉੱਪਰ ਦੀ ਪਤਾ ਗੈਸ ਏਜੰਸੀ ਵਾਲੇ ਪਾਸੇ ਨੂੰ ਗਈ ਅਤੇ ਉੱਥੇ ਪਿੱਛੋਂ ਦੀ ਆਣ ਕੇ ਉਹਨਾਂ ਨੇ ਮੈਨੂੰ ਆਵਾਜ਼ ਮਾਰੀ।
ਹਾਂਜੀ। ਹੂੰ। ਕਿੰਨੇ ਜਣੇ ਸੀਗੇ?
ਦੋ ਜਾਣੇ ਸੀ।
ਕਾਹਦੇ ਤੇ ਸੀ ਉਹ?
ਮੋਟਰਸਾਈਕਲ 'ਤੇ।
ਤੇ ਉਸ ਤੋਂ ਬਾਅਦ?
ਉਹਨਾਂ ਨੇ ਆਵਾਜ਼ ਮਾਰ ਕੇ ਬੋਲਿਆ ਕਿ ਤੁਹਾਨੂੰ ਕੋਈ ਪਿੱਛੇ ਬੁਲਾਉਣ ਦਿਆ। ਪਰ ਮੈਂ ਦੇਖਿਆ ਕਿ ਮੈਂ ਕਿਹਾ ਇਹ ਮੇਰੇ ਪਿੱਛੇ ਆਏ ਲੱਗਦਾ। ਮੈਂ ਤੇਜ਼ ਕਰਨ ਦੀ ਕੋਸ਼ਿਸ਼ ਕੀਤੀ ਅਤੇ ਫਿਰ ਉਹਨਾਂ ਨੇ ਮੈਨੂੰ ਅੱਗੇ ਲਿਆ ਕੇ ਮੋਟਰਸਾਈਕਲ ਲਗਾ ਤਾ ਅਤੇ ਫਿਰ ਹਾਂਜੀ, ਫਿਰ ਉਹਨਾਂ ਨੇ ਮੈਨੂੰ ਲੱਤ, ਇੱਕ ਜਣਾ ਉੱਤਰ ਕੇ ਉਹਨਾਂ ਨੇ ਲੱਤ ਮਾਰ ਕੇ ਅਤੇ ਮੈਨੂੰ ਪਤਾ ਥੱਲੇ ਸੁੱਟ ਦਿੱਤੀ।
ਤੁਹਾਡੇ ਅੱਗੇ? ਫਿਰ?
ਫਿਰ ਉਹਨਾਂ ਨੇ ਕਿਹਾ ਜੇ ਰੌਲਾ ਪਾਇਆ ਤਾਂ ਰਿਵੋਲਵਰ ਸਾਡੇ ਕੋਲ। ਅਤੇ ਫਿਰ ਉਹਨਾਂ ਨੇ ਪਤਾ ਮੇਰੀ ਸਕੂਟੀ ਚ ਮੈਂ ਇੱਕ ਸਟਾਰਟ ਹੀ ਸਕੂਟੀ ਫਿਰ ਚੱਕ ਕੇ ਲੈ ਗਏ ਉੱਥੋਂ।
ਸਕੂਟਰੀ ਵਿੱਚ ਕੀ ਕੀ ਸੀਗਾ?
ਪੰਜ ਹਜ਼ਾਰ ਰੁਪਈਆ, ਪਰਸ ਸੀ ਮੇਰੇ, ਸਟੇਟਮੈਂਟਾਂ ਕਢਵਾਈਆਂ ਸੀ, ਬੈਂਕ ਦੀ copy, A T M card, Aadhaar card, mobile. ਅੱਗੇ ਤੋਂ ਕੋਈ ਜਾਣਾ ਕੋਈ ਧਿਆਨ ਨਾਲ ਜਾਵੇ ਕਿ ਅੱਗੇ ਪਿੱਛੇ ਦੇਖ ਕੇ ਜਾਵੇ, ਜੋ ਮੇਰੇ ਨਾਲ ਹੋਇਆ ਕਿਸੇ ਨਾਲ ਨਾ।
ਜੀ ਹਾਂ, ਬਦਮਾਸ਼ ਸ਼ਰੇਆਮ ਬਿਨਾਂ ਕਿਸੇ ਡਰ ਚੰਦ ਸਕਿੰਟਾਂ 'ਚ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਪੀੜਤਾ ਮੁਤਾਬਕ ਲੁਟੇਰਿਆਂ ਦੇ ਵੱਲੋਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਵਾਰਦਾਤ ਤੋਂ ਬਾਅਦ ਪੀੜਤਾ ਅਤੇ ਉਸ ਦਾ ਪਰਿਵਾਰ ਸਹਿਮਿਆ ਹੋਇਆ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਉੱਥੇ ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਵੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਪਰ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹ ਜਿਹੜੇ ਅ, ਨਕਾਬਪੋਸ਼ ਸੀਗੇ, ਜਿਨ੍ਹਾਂ ਨੇ ਇਹਨਾਂ ਨੂੰ ਇੱਕ ਤਾਂ ਸੱਟਾਂ ਲਾਈਆਂ ਤੇ ਦੂਜਾ ਇਹਨਾਂ ਦਾ ਮ- ਸਕੂਟੀ ਖੋਹ ਕੇ ਲੈ ਗਏ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਤਾਂ ਇਹੋ ਜਿਹੀਆਂ ਜਿਹੜੇ ਵਾਰਦਾਤਾਂ ਹੋ ਰਹੀਆਂ ਲਗਾਤਾਰ ਅ, ਪੰਜਾਬ ਦੇ ਵਿੱਚ ਜਾਂ ਇਲਾਕੇ ਦੇ ਵਿੱਚ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਠੱਲ੍ਹ ਪਾਈ ਜਾਵੇ। ਤਾਂ ਥੋੜ੍ਹੇ ਦਿਨ ਪਹਿਲਾਂ ਕੱਲ੍ਹ ਦੀ ਗੱਲ ਹੈ ਕੋਈ ਸਾਡੇ ਇਸ ਪੰਡੋਰੀ ਰਾਈਆਂ ਦੇ ਅੱਡੇ 'ਤੇ ਇੱਕ ਬੰਦਾ ਡਿਸੇਬਿਲਟੀ ਆ, ਉਹਦੇ ਤੋਂ ਦੋ ਨਕਾਬਪੋਸ਼ ਮੋਟਰਸਾਈਕਲ 'ਤੇ ਆਏ, ਉਹਨਾਂ ਤੋਂ ਵੀ ਮੋਬਾਈਲ ਖੋਹ ਕੇ ਲੈ ਗਏ, ਉਹ ਵੀ ਦਿਨ ਦਿਹਾੜੇ ਦ- ਦੁਪਹਿਰ ਦੇ ਗਿਆਰਾਂ ਬਾਰਾਂ ਵਜੇ ਦਾ ਟਾਈਮ ਆ। ਸੋ ਬੇਨਤੀ ਆ ਵੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹ ਜਿਹੜੇ ਮਸਲੇ ਆ ਇਹਨਾਂ ਨੂੰ ਸੋਲਵ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਇਹਨਾਂ ਜਿਹੜੇ ਅ, ਨਕਾਬਪੋਸ਼ ਹੈਗੇ ਆ, ਜੋ ਵਾਰਦਾਤਾਂ ਕਰਦੇ ਆ ਲੋਕ, ਉਹਨਾਂ ਨੂੰ ਫੜਿਆ ਜਾਵੇ।
ਇਸ ਵਾਰਦਾਤ ਨੂੰ ਲੈ ਕੇ ਜਦੋਂ ਖਾਕੀ ਵਾਲਿਆਂ ਨੂੰ ਯਾਨੀ ਕਿ ਪੁਲਿਸ ਨੂੰ ਸਵਾਲ ਕੀਤੇ ਗਏ ਕਿ ਜਨਾਬ ਆਖਿਰ ਇਹ ਹੋ ਕੀ ਰਿਹਾ ਹੈ, ਤਾਂ ਪੁਲਿਸ ਕੈਮਰੇ ਸਾਹਮਣੇ ਕੁਝ ਵੀ ਕਹਿਣ ਤੋਂ ਬਚਦੀ ਨਜ਼ਰ ਆਈ। ਖੈਰ, ਕਹਿੰਦੇ ਵੀ ਕੀ, ਉਹੀ ਪੁਰਾਣੀਆਂ ਰਟੀਆਂ ਰਟਾਈਆਂ ਗੱਲਾਂ ਜੋ ਤੁਸੀਂ ਪਹਿਲਾਂ ਵੀ ਲੱਖਾਂ ਵਾਰ ਸੁਣ ਚੁੱਕੇ ਹੋ। ਜਾਂਚ ਜਾਰੀ ਹੈ, ਕਾਰਵਾਈ ਹੋ ਰਹੀ ਹੈ, ਜਲਦ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਲੱਗ ਅਜਿਹਾ ਰਿਹਾ ਹੈ ਕਿ ਜਿਵੇਂ ਸੂਬੇ 'ਚ ਕ੍ਰਾਈਮ ਕਾਬੂ ਤੋਂ ਬਾਹਰ ਹੁੰਦਾ ਜਾ ਰਿਹਾ ਹੈ। dasuya ਤੋਂ ਤਰਸੇਮ ਪੱਪੂ ਦੀ ਰਿਪੋਰਟ, PTC news.